ਜਲੰਧਰ ਸੈਂਟਰਲ ਤੋਂ ਵਿਧਾਇਕ ਰਮਨ ਅਰੋੜਾ ਦੇ ਘਰ ਦੇ ਬਾਹਰ ਪੁਲਿਸ ਤਾਇਨਾਤ ਹੈ। ਲਗਾਤਾਰ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਸੀ, ਰੇਡ ਚੱਲਦੀ ਪਈ ਸੀ, ਉਹ ਅਜੇ ਵੀ ਬਰਕਰਾਰ ਹੈ। ਅ, ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਐਸਐਸਪੀ ਸਾਹਿਬ ਵੀ ਅੰਦਰ ਹੀ ਨੇ, ਪੁਲਿਸ ਪੂਰਾ ਅਮਲਾ ਜਿਹੜਾ ਬਾਹਰ ਨਜ਼ਰ ਆ ਰਿਹਾ, ਘਰ ਦੇ ਬਾਹਰ ਬੈਰੀਗੇਟਿੰਗ ਜਿਹੜੀ ਕੀਤੀ ਹੋਈ ਹੈ। ਵੱਡੇ ਐਲੀਗੇਸ਼ਨਸ ਲੱਗੇ ਨੇ, ਮੀਡੀਆ ਰਿਪੋਰਟਸ ਦੇ ਮੁਤਾਬਕ ਐਲੀਗੇਸ਼ਨਸ ਕਾਫੀ ਵੱਡੇ ਨੇ, ਖਾਸੇ ਵੱਡੇ ਨੇ ਔਰ ਉਹਨਾਂ ਦੇ ਬਰਖਲਾਫ ਅੱਜ ਇਹ ਕਾਰਵਾਈ ਕੀਤੀ ਗਈ ਹੈ। ਪਰ ਇਹ ਦੱਸ ਦੇਣਾ ਬਹੁਤ ਜ਼ਰੂਰੀ ਹੈ ਕਿ ਇਹ ਕਾਰਵਾਈ ਕੋਈ ਇੱਕਦਮ ਨਹੀਂ ਕੀਤੀ ਗਈ, ਇਹਦਾ ਇੱਕ ਪ੍ਰੋਪਰ ਬੇਸ ਬਣਿਆ, ਇੱਕ ਪ੍ਰੋਪਰ ਇਹਦੀ ਸਕ੍ਰਿਪਟ ਬਣੀ ਤੇ ਉਸ ਤੋਂ ਬਾਅਦ ਇਹ ਕਾਰਵਾਈ ਹੁੰਦੀ ਨਜ਼ਰ ਆਈ ਹੈ। ਇਸ ਤੋਂ ਪਹਿਲਾਂ ਅ, ਰਮਨ ਅਰੋੜਾ ਦੀ ਸਿਕਿਉਰਿਟੀ ਜਿਹੜੀ ਹੈ ਉਹ ਵਾਪਸ ਲੈ ਲਈ ਜਾਂਦੀ ਹੈ ਤੇ ਉਸ ਤੋਂ ਬਾਅਦ ਹੁਣ ਅ, ਅਚਾਨਕ ਜਿਹੜੀ ਰੇਡ ਉਹ ਕਰ ਦਿੱਤੀ ਗਈ। ਹੁਣ ਸਵਾਲ ਇਹ ਹੈ ਕਿ ਕੀ ਵਿਧਾਇਕ ਰਮਨ ਅਰੋੜਾ ਆਪਣੇ ਅਹੁਦੇ ਤੋਂ ਅਸਤੀਫਾ ਵੀ ਦੇਣਗੇ ਜਾਂ ਕੀ ਆਉਂਦੇ ਸਮੇਂ ਦੇ ਵਿੱਚ ਕੋਈ ਆਪਣੀ ਕਾਰਵਾਈ ਕਰਨਗੇ, ਕਿਉਂਕਿ ਸਿੱਧੇ ਤੌਰ ਦੇ ਉੱਤੇ ਐਕਸ਼ਨ ਜਿਹੜਾ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਪਣੇ ਹੀ ਵਿਧਾਇਕ ਦੇ ਉੱਤੇ ਕਰ ਦਿੱਤਾ ਹੈ। ਪੁਲਿਸ ਅਮਲਾ ਜਿਵੇਂ ਵਾਰ-ਵਾਰ ਤੁਹਾਨੂੰ ਦੱਸ ਰਿਹਾ ਕਿ ਇੱਥੇ ਮੌਜੂਦ ਹੈ, ਪੁਲਿਸ ਅਮਲਾ ਧੁੱਪੇ ਮੌਜੂਦ ਹੈ, ਲਗਾਤਾਰ ਆਪਣੀ ਡਿਊਟੀ ਨਿਭਾ ਰਿਹਾ ਹੈ। ਅੰਦਰ ਘਰ ਦੇ ਜਾਂਚ ਚੱਲਦੀ ਪਈ ਹੈ, ਕਾਰਵਾਈ ਚੱਲਦੀ ਪਈ ਹੈ, ਅਧਿਕਾਰੀ ਅੰਦਰ ਵੀ ਮੌਜੂਦ ਨੇ ਔਰ ਸਥਿਤੀ ਜਿਹੜੀ ਹੈ ਉਹ ਤੁਹਾਡੇ ਸਾਹਮਣੇ ਮੌਜੂਦਾ ਇਸ ਸਮੇਂ ਦੀ ਦਿਖਾਉਂਦੇ ਪਏ ਆ। ਫਿਲਹਾਲ ਇਹ ਵਿ- ਘਰ ਜਿਹੜਾ ਉਹ ਵਿਧਾਇਕ ਰਮਨ ਅਰੋੜਾ ਦਾ, ਆਮ ਆਦਮੀ ਪਾਰਟੀ ਨੇ ਆਪਣੇ ਹੀ ਵਿਧਾਇਕ ਦੇ ਉੱਤੇ ਕਾਰਵਾਈ ਕੀਤੀ ਹੈ। ਸਾਡੇ ਨਾਲ ਫਿਲਹਾਲ ਡੀਐਸਪੀ ਸਾਹਿਬ ਮੌਜੂਦ ਨੇ। ਡੀਐਸਪੀ ਸਾਹਿਬ, ਅੱਜ ਇੱਥੇ ਕਾਰਵਾਈ ਹੁੰਦੀ ਪਈ ਹੈ, ਉਹਦੇ ਬਾਰੇ ਪਹਿਲਾਂ ਜਾਣਕਾਰੀ ਦਿਓ।
ਬਿਲਕੁਲ ਜੀ, ਇੱਥੇ ਅ, ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਵਿਜੀਲੈਂਸ ਟੀਮਸ ਦੀਆਂ ਰੇਡਸ ਹੋ ਰਹੀ ਹੈ। ਸੋ ਉਹਦੇ ਸੰਬੰਧੀ ਸਿਰਫ ਜਿਹੜਾ ਅਸੀਂ ਇਹ ਹੈਗਾ ਕਿ ਕੋਈ ਵੀ ਇੱਥੇ ਲਾਅ ਐਂਡ ਆਰਡਰ ਦੀ ਕੋਈ ਪ੍ਰੋਬਲਮ ਕਿਸੇ ਤਰ੍ਹਾਂ ਦੀ ਨਾ ਆਵੇ, ਉਹਦੇ ਸੰਬੰਧ ਵਿੱਚ ਆਏ।
ਇਹ ਰੇਡ ਵਿਜੀਲੈਂਸ ਦੀ ਹੋ ਰਹੀ ਹੈ?
ਹਾਂ, ਜੋ ਦੱਸਣ ਮੁਤਾਬਕ ਆ ਉਹ ਵਿਜੀਲੈਂਸ
ਕਿ ਕਦ ਦੀ ਸ਼ੁਰੂ ਹੋਈ ਹੈ, ਇਹਦੇ ਬਾਰੇ ਇਨਫੋਰਮੇਸ਼ਨ?
ਐਗਜ਼ੈਕਟ ਟਾਈਮ ਤਾਂ ਨਹੀਂ ਮੈਨੂੰ ਪਤਾ, ਥੋੜਾ ਟਾਈਮ ਹੋ ਗਿਆ।
ਤੇ ਤੁਹਾਨੂੰ ਕਦ ਇੰਟੀਮੇਸ਼ਨ ਮਿਲੀ, ਕੁਝ ਪਤਾ ਲੱਗ ਸਕਦਾ ਹੈ?
ਹਾਂਜੀ।
ਤੁਹਾਡੇ ਤੁਹਾਨੂੰ ਤੱਕ?
ਸਾਨੂੰ ਮੈਨੂੰ ਜਸਟ ਹੁਣੇ ਐਸਐਚਓ ਵੱਲੋਂ ਕਾ- ਆਈ ਸੀ ਕਿ ਕਾਲ, ਹਾਂ, ਉਹਦੇ ਕਰਕੇ ਮੈਂ ਇੱਥੇ ਆਇਆ।